ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਹੈਲੋ ਅਮਰਜੀਤ ਸਿੰਘ ਜੀ, ਸਰਦਾਰ ਅਮਰਜੀਤ ਸਿੰਘ ਜੀ ਲੁੱਗਾ ਭਾਜੀ, ਉਹ ਵਿਸ਼ੇਸ਼ ਤੌਰ ਤੇ Canada ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਅਮਰਜੀਤ ਸਿੰਘ ਜੀ, ਸਾਡਾ ਭਰਾ ਲੁੱਗਾ।
ਲੰਬਰ ਭਲਵਾਨ ਜੀ ਕੁਸ਼ਤੀ ਕਰਾ ਦਿਓ।
ਵੇ ਆਓ ਕੁਸ਼ਤੀ ਦੇ ਨਾਲ ਜੁੜੀਏ ਤੇ ਜੋੜੀਏ। ਸਾਰੇ ਭਰਾਵਾਂ ਨੂੰ ਜੀ ਆਇਆਂ ਕਹਿੰਦੇ ਆ। ਲੰਬਰ ਸਿੰਘ ਜੀ ਕੁਸ਼ਤੀ ਸ਼ੁਰੂ ਕਰਾਓ। ਮਿਰਜਾ ਇਰਾਨ।
ਸਾਡੇ ਜਤਿੰਦਰ ਸਿੰਘ ਜੀ ਕੰਗ ਸਾਹਿਬ ਸਪੈਸ਼ਲ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਸ਼ਿਮਾ ਸੇਖੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰਦੇਵ ਭਲਵਾਨ ਜੀ ਲਖਣ ਕੇ, ਗੁਰਜਾਪ ਰੰਧਾਵਾ ਜੀ ਤੇ ਪਾਲਾ ਪ੍ਰਧਾਨ ਜੀ ਫਗਵਾੜਾ, ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਡੇ ਸਰਪੰਚ ਸਾਹਿਬ ਜੀ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹ ਬਈ ਵਾਹ।
ਬਈ ਜਿੰਨੇ ਵੀ ਭਰਾ ਸਾਡੇ ਪਹੁੰਚੇ ਨੇ ਸਾਰੇ ਵੀਰਾਂ ਦਾ ਧੰਨਵਾਦ ਹੈ। ਗੈਰੀ ਵੀਰ ਹੁਣਾਂ ਦਾ, ਅੰਮ੍ਰਿਤ ਸਾਡਾ ਵੀਰ ਬਾਜੀ, ਸਾਰਿਆਂ ਦੀ ਆ ਜਾਵੇ ਫੋਟੋ, ਸਾਰਿਆਂ ਦੀ ਬਣਾ ਦੇ ਵੀਡੀਓ ਮੇਰਾ ਭਰਾ। ਜਿੰਨੇ ਵੀ ਵੀਰ ਪਹੁੰਚੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਜਦੋਂ ਸਨੈਪ ਹੋ ਗਈ ਸਰੀਰ ਗਰਮ ਹੋਏ ਆ ਹੁਣ ਮੱਲਾਂ ਦੇ। ਸਰਪੰਚ ਸਾਹਿਬ ਹਾਂਜੀ ਭਾਈ ਜਲਦੀ ਜਲਦੀ ਫੋਟੋ ਕਰਾ ਲਓ
ਹਾਂਜੀ, ਪ੍ਰਬੰਧਕਾਂ ਨੂੰ ਬੇਨਤੀ ਆ ਕਿ ਫੋਟੋ ਤੋਂ ਬਾਅਦ ਜਲਦੀ ਜਿਹੜੇ ਸਾਡੇ ਆ,
ਸਤਿ ਸ੍ਰੀ ਅਕਾਲ। ਲਓ ਜੀ ਭਾਜੀ ਸਾਰੇ ਵੀਰਾਂ ਨੂੰ ਬੇਨਤੀ ਗਰਾਊਂਡ ਨੂੰ ਸਾਫ਼ ਕਰਾਂਗੇ ਹੁਣ
ਹਾਂਜੀ, ਸਾਰਿਆਂ ਨੂੰ ਬੇਨਤੀ ਆ ਕਿ ਅਨੁਸ਼ਾਸਨ ਬਣਾਓ ਕਿਰਪਾ ਕਰਕੇ। ਸਾਰੇ ਦਰਸ਼ਕ ਵੀਰ ਜਿਹੜੇ ਆ ਉਹ ਫਾਈਨਲ ਕੁਸ਼ਤੀ ਦਾ ਆਨੰਦ ਮਾਣੋ। ਆਪਾਂ ਡਿਸਪਲਿਨ ਬਣਾਉਣਾ ਆ। ਕੋਈ ਵੀ ਵੀਰ ਮੈਦਾਨ ਦੇ ਅੰਦਰ ਆਉਣ ਦੀ ਪਲੀਜ਼ ਕਿਰਪਾਲਤਾ ਨਾ ਕਰੇ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਾਂਤੀ ਦੇ ਨਾਲ ਮੇਲਾ ਹੋਇਆ ਆ। ਆਖਰੀ ਕੁਸ਼ਤੀ ਦਾ ਆਨੰਦ ਮਾਣੀਏ। ਸਾਰਿਆਂ ਨੂੰ ਬੇਨਤੀ ਆ ਕਿ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਆ ਆਰਾਮ ਦੇ ਨਾਲ ਬੈਠ ਕੇ ਕੁਸ਼ਤੀ ਦਾ ਆਨੰਦ ਮਾਣੋ।
ਲਓ ਜੀ ਸੰਗਤ ਦੀ ਬਾਬਾ ਜੀ ਇੱਕੋ ਮਿੰਟ ਢੋਲ ਮਾੜਾ ਬੰਦ ਕਰਿਓ। ਜੇ ਸੰਗਤ ਦੀ ਇਜਾਜ਼ਤ ਹੋਵੇ ਕੁਸ਼ਤੀ ਸ਼ੁਰੂ ਕਰਾਈਏ ਵੀ ਇਹ ਕੁਸ਼ਤੀ ਸੰਗਤ ਦੀ ਇਜਾਜ਼ਤ ਦੇ ਨਾਲ। ਤਾੜੀ ਮਾਰ ਦਿਓ ਸਾਰੇ ਜਣੇ, ਸਾਰੀ ਸੰਗਤ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਸੱਚੇ ਦਰਬਾਰ ਕੀ ਆ।
ਤੇ ਦਰਬਾਰ ਕੀ ਜੈ।
ਕਰਦੇ ਮਿਰਜੇ ਇਰਾਨ ਦੀ ਗੱਲ, ਫਿਰ ਮੈਂ ਗੱਲ ਕਰੂੰ ਧਰਮਿੰਦਰ ਕਾਲੀ।
ਵਾਹ ਜੀ ਵਾਹ। ਲਓ ਜੀ ਮਿਰਜ਼ਾ ਪਹਿਲਵਾਨ ਜੀ ਇਰਾਨ, ਹੱਥ ਖੜਾ ਕਰੋ ਜੀ। ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੋਹਾਲੀ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਦੋਨੇ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ ਜੀ। ਟੋਲੀ ਟੋਲੀ ਠੀਕ ਹੈ ਜੀ, ਇਹ ਤਾਂ ਐਂ ਚੱਲੂ ਭਲਵਾਨ ਜੀ, ਤੁਸੀਂ ਕੁਸ਼ਤੀ ਸ਼ੁਰੂ ਕਰਵਾ ਦਿਓ, ਜਿਹਨੇ ਕੁਸ਼ਤੀ ਦੇਖਣੀ ਹੈ ਕੁਸ਼ਤੀ ਦੇਖ ਲੂਗਾ। ਸ਼ਾਬਾਸ਼। ਲਓ ਜੀ, ਦੋਨੇ ਪਹਿਲਵਾਨਾਂ ਦੀ ਝੰਡੀ ਦੀ ਕੁਸ਼ਤੀ ਸ਼ੁਰੂ ਹੋ ਗਈ ਹੈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਲਓ ਜੀ, ਇੱਕ ਵਾਰ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਜੰਗੀ ਜਕਾਰਾ ਗਜਾਈਏ। ਤੁਸੀਂ ਜਕਾਰੇ ਦਾ ਜਵਾਬ ਜਕਾਰੇ ਦੇ ਵਿੱਚ ਦੇਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਕਰਦੇ ਆ। ਆਹ ਕੁਸ਼ਤੀ ਦੇ, ਅੱਜ ਦੀ ਕੁਸ਼ਤੀ ਦੇ, ਅੱਜ ਦੇ ਤਰੀਕ ਦੇ, ਅੱਜ ਦੇ ਟਾਈਮ ਤੇ, ਹੁਣ ਦੇ ਸਮੇਂ ਦੇ ਵਿੱਚ ਕੁਸ਼ਤੀ ਦੇ ਸਪਾਂਸਰ ਨੇ ਸਰਦਾਰ ਤਰਲੋਚਨ ਸਿੰਘ ਇਟਲੀ, ਭੁਪਿੰਦਰ ਸਿੰਘ ਜੂਕੇ, ਨਾਲ ਸਰਦਾਰ ਬਲਵੀਰ ਸਿੰਘ ਜੀ। ਇਹ ਉਹ ਪਰਿਵਾਰ ਵੱਲੋਂ ਇੱਕ ਲੱਖ ਤੇ ਇਕਵੰਜਾ ਹਜ਼ਾਰ ਦੀ ਕੁਸ਼ਤੀ ਖੇਡ ਦੇ ਮੈਦਾਨ ਦੇ ਵਿੱਚ ਹੈ। ਮੇਰੇ ਵੀਰੋ, ਆਹ ਮੁੰਡਾ ਧਰਮਿੰਦਰ ਕੋਹਾਲੀ ਵਾਲਾ ਹੈ, ਇਹ ਮੁੰਡਾ ਮਾਝੇ ਦਾ ਰਹਿਣ ਵਾਲਾ ਹੈ। ਇਹਦੇ ਡੈਡੀ ਦਾ ਨਾਮ ਜਸਵੰਤ ਸਿੰਘ ਹੈ ਮੇਰੇ ਵੀਰੋ, ਜਸਵੰਤ ਸਿੰਘ ਹੈ। ਕਹਿੰਦੇ ਪਹੂ ਪਿੰਡ ਹੈ, ਬਾਬਾ ਦੀਪ ਸਿੰਘ ਦਾ ਜਨਮ ਸਥਾਨ ਹੈ ਇਹ। ਜਿੱਥੇ ਇਹ ਮੁੰਡੇ ਦਾ ਜਨਮ ਹੋਇਆ, ਉਹ ਪਿੰਡ ਦੇ ਵਿੱਚ ਬਾਬਾ ਦੀਪ ਸਿੰਘ ਦਾ ਵੀ ਜਨਮ ਹੋਇਆ ਹੈ ਕਿ ਜਿੰਨੇ ਕਹਿੰਦੇ ਵੀ ਸੀਸ ਤੋਂ ਬਿਨਾਂ ਜੰਗਾਂ ਲੜੀਆਂ। ਕਹਿੰਦੇ ਬਾਬਾ ਦੀਪ ਸਿੰਘ ਦਾ ਬਹੁਤ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ ਹੈ। ਪਹੂ ਪਿੰਡ ਹੈ, ਲਗਭਗ ਅੰਮ੍ਰਿਤਸਰ ਤੋਂ ਚਾਲੀ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਮੇਰੇ ਵੀਰੋ। ਐਨ ਆਹ ਕਹਿੰਦੇ ਬੱਲੇ ਬੱਲੇ ਹੋਈ ਪਈ ਹੈ, ਨਾਲ ਮਿਰਜਾ ਇਰਾਨ ਵਾਲਾ।
ਹੈਲੋ ਹੈਲੋ।
ਜੀ ਸਰ,
ਵਾਹ ਜੀ ਵਾਹ।
ਦਲਜੀਤ ਸਿੰਘ ਦੁੱਲਾ, ਪਿੰਡ ਹੁਸੈਨਪੁਰ, ਸਨ of Joginder Pal. Daljit Singh Dulla, son of Joginderpal, ਉਹਨਾਂ ਵੱਲੋਂ ਪਟਕੇ ਦੀ ਕੁਸ਼ਤੀ, ਜਿਹੜਾ ਜੇਤੂ ਰਹੂਗਾ ਉਹਦੇ ਵਾਸਤੇ ਇੱਕੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆਇਆ ਜੀ। ਅਸੀਂ ਧੰਨਵਾਦੀ ਕਰਦੇ ਹਾਂ ਜੀ। ਓਕੇ।
ਹੁਣ ਸ਼ੇਰੋ ਸ਼ੇਰੀ ਬੋਲਣੀ ਆ, ਬੰਨਾ ਘੱਟ ਜੇ ਕੋਈ ਦੇ ਕੇ ਜਾਊ ਉਹਦਾ ਬੋਲਣਾ। ਹਾਂਜੀ ਨਾਜਰ ਭਾਜੀ ਆ ਜਾਓ, ਆਪਾਂ ਡੂਡ ਵੀ ਲਾਵਾਂਗੇ। ਸਾਹਮਣੇ ਖੇਡ ਦੇ ਮੈਦਾਨ ਵਿੱਚ ਚੱਲਦੀ ਹੋਈ ਕੁਸ਼ਤੀ ਕਿ ਅੰਮ੍ਰਿਤਸਰੀਆ ਮੁੰਡਿਆ ਵੇ, ਕੱਚੀਆਂ ਕਲੀਆਂ ਨਾ ਤੋੜ, ਦਾਰੂ ਤੀਵੀਂ ਪੈਸਾ ਤਿੰਨੇ ਮੁੱਢ ਲੜਾਈ ਦੇ, ਕਿ ਮਾੜੇ ਬੰਦੇ ਨਾਲ ਕਦੇ ਜਰਾਨੇ ਨਹੀਂ ਲਾਈਦੇ।
ਓਏ ਓਏ
ਬਹਿਣੇ ਵਾਲਿਆ ਲਿਖਿਆ ਐਵੇਂ ਪੱਗ ਵਟਾਈ ਨਾ, ਉਹ ਚੁਗਲਖੋਰ ਤੇ ਨਮਕ ਹਰਾਮੀ ਨੂੰ ਬਹੁਤਾ ਮੂੰਹ ਵੀ ਲਾਈ ਨਾ, ਕਿ ਨਮਕ ਹਰਾਮੀ
ਸੌ ਰੁਪਈਆ ਫਕੀਰ ਸਿੰਘ ਦੇ ਪਰਿਵਾਰ ਵੱਲੋਂ, ਫੱਫੇ ਨਾਲ ਫਕੀਰ ਸਿੰਘ ਦੇ ਪਰਿਵਾਰ ਵੱਲੋਂ।
ਜੀ। ਤੁਸੀਂ ਪਹਿਲਾਂ ਪੱਪਾ ਨਹੀਂ? ਅੱਛਾ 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 ਅੱਛਾ।
ਫਕੀਰ ਉਹ ਦੋ ਆ ਨਾ ਫੱਫੇ ਨਾਲ ਫਕੀਰ ਕਹਿਣਾ, ਇਹ ਪਟਕੇ ਦੀ ਕੁਸ਼ਤੀ ਪੰਜ ਸੌ ਰੁਪਈਆ।
ਸਰਦਾਰ ਫਕੀਰ ਸਿੰਘ ਜੀ ਪੰਜ ਸੌ ਰੁਪਈਆ, ਕਹਿੰਦੇ ਇਹ ਕੁਸ਼ਤੀ ਦੇ ਵਿੱਚ ਵੱਡੇ ਮਾਨ ਸਨਮਾਨ ਹੋਣਗੇ। ਨਵਾਂ ਪਿੰਡ ਦੋਨੇਵਾਲ ਦੇ ਵਿੱਚ ਮਿਰਜੇ ਇਰਾਨ ਦੀ ਕੁਸ਼ਤੀਆਂ ਹੋਈਆਂ ਮੇਰੇ ਵੀਰੋ। ਜੇ ਮੈਂ ਕਹਿੰਦਾ ਚੱਕ ਪੀਰਪੁਰ ਦੇ ਵਿੱਚ ਮਿਰਜਾ ਇਰਾਨ, ਪ੍ਰਵੀਨ ਕਹਾਲੀ, ਮੈਂ ਗੱਲ ਕਹਾਲੀ ਖਾੜੇ ਦੇ ਕਰਦਾ ਵਾਂ। ਜਿੰਨੇ ਮੇਰੇ ਵੀਰੋ ਸਾਬਾ ਕਹਾਲੀ, ਜਗਰੂਪ ਕਹਾਲੀ, ਲਾਲੀ ਕਹਾਲੀ, ਪ੍ਰਿੰਸ ਕਹਾਲੀ, ਪਦਾਰਥ ਪਹਿਲਵਾਨ ਦੇ ਪੱਠੇ ਧਰਮਿੰਦਰ ਮੇਰੇ ਵੀਰੋ, ਬੱਲੇ ਬੱਲੇ ਬੱਲੇ, ਉਹਨੇ ਰੀਸਾਂ ਇਸ ਵੇਲੇ ਭਰੀ ਹੋਈ ਬਗਲ ਹੈ, ਵੱਜਦੇ ਹੋਏ ਦਾ ਨਾਜਰਾ ਚੱਕ ਲੈ ਮੈਂ ਕੇ ਸ਼ੇਰ ਦੇ ਕਹਾਣੀ ਨੂੰ।
ਵਾਹ ਬਈ ਵਾਹ। ਇਸ ਟਾਈਮ ਮਿਰਜਾ ਪਹਿਲਵਾਨ ਉੱਪਰ ਆ ਬਈ, ਧਰਮਿੰਦਰ ਪਹਿਲਵਾਨ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਆ ਬੱਲੇ ਬੱਲੇ, ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਆ ਬੱਲੇ ਬੱਲੇ। ਕੱਦ ਸਰੂ ਤੇ ਜਿਸਮ ਫੌਲਾਦ ਵਰਗੇ, ਉਹ ਸਿੱਕਾ ਜੰਮਿਆ ਹਿੰਦੁਸਤਾਨੀਆਂ ਦਾ। ਧੱਕ ਦਿੰਦੇ ਤੂਫਾਨ ਪਹਾੜਾਂ ਨੂੰ, ਸਦਾ ਰਹਿੰਦਾ ਨੀ ਜ਼ੋਰ ਜਵਾਨੀਆਂ ਦਾ, ਉਹ ਸਦਾ ਰਹਿੰਦਾ ਨੀ ਜ਼ੋਰ ਜਵਾਨੀਆਂ ਦਾ। ਅਗਲੀ ਗੱਲ ਮੰਗਾ ਜੀ।
ਵਾਹ ਜੀ ਵਾਹ, ਗੱਲ ਬਾਬਾ ਦੀਪ ਸਿੰਘ ਦੀ ਹੋਈ ਹੈ, ਕੱਲ ਕਲਗੀਧਰ ਬਾਦਸ਼ਾਹ ਦੀ ਵੀ ਹੋਣੀ ਹੈ। ਅਗਲਾ ਮਹੀਨਾ ਕਹਿੰਦੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਚੱਲੇਗਾ। ਮੇਰੇ ਵੀਰੋ, ਬਾਬਾ ਯੋਰਾ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਯੂ ਸਿੰਘ, ਬਾਬਾ ਯਾਰ ਸਿੰਘ ਦੀਆਂ ਗੱਲਾਂ ਹੋਣੀਆਂ ਮੇਰੇ ਵੀਰੋ। ਕਹਿੰਦੇ ਵੀ ਪੋਹ ਦਾ ਮਹੀਨਾ ਵੀ ਆਉਣ ਵਾਲਾ ਹੈ। ਸੋ ਕਹਿੰਦੇ ਪੋਹ ਦਾ ਮਹੀਨਾ ਵੀ ਆਉਣ ਵਾਲਾ ਹੈ। ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਮਿਸਾਲ ਬਣਾਈ ਕੁਰਬਾਨੀ ਦੀ, ਉਹ ਰੀਸ ਕੌਣ ਕਰੂਗਾ ਪੁੱਤਰਾਂ ਦੇ ਦਾਨੀ ਦੀ, ਕਿ ਰੀਸ ਕੌਣ ਕਰੂਗਾ ਪੁੱਤਰਾਂ ਦੇ ਦਾਨੀ ਦੀ। ਦਿੱਲੀ ਤੋਰਿਆ ਬਾਪ ਨੂੰ।
ਹੈਲੋ ਮੰਗੇ ਜਾਈ ਕਰ ਉੱਥੇ। ਵਾਹ ਵੀ ਵਾਹ। ਕਹਿੰਦੇ ਛਿੰਝ ਮੇਲਾ ਪਿੰਡ ਹੁਸੈਨਪੁਰ ਦਾ, ਧੱਕ ਤਾਂ ਪੈਣੀ ਹੈ।
ਹੈਲੋ ਹੈਲੋ ਨਾਜਰ, ਇੰਨਾ ਸੋਹਣਾ ਮੇਰਾ ਵੀਰ ਦਾ ਵੱਜਾ, ਤੁਸੀਂ ਤਾੜੀ ਤੂੜੀ ਕੋਈ ਨਹੀਂ ਮਰਾਈ। ਮੇਰੇ ਵੀਰ ਤਾੜੀ ਮਾਰੋ ਖਿੱਚ ਕੇ ਜੇ ਮਜ਼ਾ ਆਇਆ ਤੇ। ਇੰਨਾ ਐਡੇ ਐਡੀਆਂ ਕੁਸ਼ਤੀਆਂ ਇਦਾਂ ਦੇ ਦਾ ਨਹੀਂ ਵੱਜਦੇ ਹੁੰਦੇ, ਠੀਕ ਆ? ਕਿਤੇ ਨਿਆਣਿਆਂ ਵਾਂਗੂ ਕੁਸ਼ਤੀਆਂ ਦਾ ਵੱਜਣ ਰਹੇ ਆ। ਮੇਰੇ ਵੀਰ ਗੌਰ ਨਾਲ ਵੇਖੋ।
ਹਾਂਜੀ ਹਾਂ,
ਨਾਜਰ ਤਾੜੀ ਤੂੜੀ ਮਰਾਇਆ ਕਰ ਮੇਰੇ ਵੀਰ।
ਉਹ ਕੋਈ ਨਾ ਬੋਲ ਰਿਹਾ ਜੀ ਵਿੱਚ, ਮੈਂ ਕੀ ਕਰਾਂ ਜੀ?
ਹਾਂਜੀ, ਲੱਗ ਗਿਆ ਜੋ। ਮੈਂ ਤਾਈਓ ਤੁਹਾਨੂੰ ਬੇਨਤੀ ਕਰਦਾ ਵੀ ਲਾਸਟ ਕੁਸ਼ਤੀ ਹੈ, ਇੱਥੇ ਜੋ।
ਨਹੀਂ ਨਹੀਂ, ਤੁਸੀਂ ਵਿੱਚ ਮੈਂ ਤੁਹਾਡੇ ਵਾਂਗੇ ਬੋਲੂੰ, ਬੋਲੋ ਹੁਣ ਦੁਬਾਰੇ।
ਵਾਹ ਜੀ ਵਾਹ ਬਈ, ਤਾੜੀ ਮਾਰਿਓ ਜੇ ਇਹਨੂੰ ਕੁਸ਼ਤੀ ਦਾ ਸਵਾਦ ਜਿਹਾ ਆਇਆ। ਇਹ ਮੇਰੇ ਵੀਰੋ, ਇਹ ਉਹ ਮੱਲ ਹੈ ਜਿਨ੍ਹਾਂ ਨੇ ਵੀਹ ਮਿੰਟ ਤੋਂ ਪਹਿਲਾਂ ਪਹਿਲਾਂ ਲੱਖਾਂ ਰੁਪਈਏ ਨੂੰ ਹੱਥ ਪਾਉਣਾ। ਇਹਨਾਂ ਦੀਆਂ ਕੁਸ਼ਤੀਆਂ ਟਰੈਕਟਰਾਂ ਤੇ ਹੁੰਦੀਆਂ, ਅਲਟੋ ਕਾਰਾਂ ਤੇ ਹੁੰਦੀਆਂ, ਘੋੜਿਆਂ ਤੇ ਕੁਸ਼ਤੀਆਂ ਹੁੰਦੀਆਂ, ਝੋਟੀਆਂ ਤੇ ਕੁਸ਼ਤੀਆਂ ਹੁੰਦੀਆਂ, ਸੋਨੇ ਦੇ ਮੁੰਦਰੀਆਂ ਬੋਲਟਾਂ ਦੇ ਨਾਲ ਕੁਸ਼ਤੀਆਂ ਹੁੰਦੀਆਂ। ਇਹ ਕਈ ਮੋਟਰਸਾਈਕਲਾਂ ਦੇ ਜੇਤੂ ਹੈ ਤੇ ਕਈ ਸਪਲੈਂਡਰ ਜਿੱਤੇ ਨੇ ਤੇ ਲਗਭਗ ਬੋਲਟ ਦੀ ਕੀਮਤ ਦੋ ਲੱਖ ਰੁਪਈਆ ਮੇਰੇ ਵੀਰੋ ਹੋ ਚੁੱਕੀ ਹੈ ਤੇ ਉੱਪਰ ਹੀ ਹੋਵੇਗੀ। ਸੋ ਇਹ ਕਈ ਬੋਲਟਾਂ ਦੇ ਜੇਤੂ ਹੈ। ਇਹ ਮਾਵਾਂ ਦੇ ਉਹ ਬਲੀ ਪੁੱਤਰ ਹੈ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਮਿਹਨਤ ਕੀਤੀ ਹੈ। ਅੰਮ੍ਰਿਤ ਵੇਲੇ ਕੌਣ ਉੱਠਦਾ ਹੈ? ਕਹਿੰਦੇ ਮਜ਼ਦੂਰ ਭਰਾ ਉੱਠਦਾ ਹੈ ਜਿਨ੍ਹਾਂ ਨੇ ਦੂਰ ਨੇੜੇ ਕੰਮ ਤੇ ਜਾਣਾ ਹੋਵੇ। ਅੰਮ੍ਰਿਤ ਵੇਲੇ ਕੌਣ ਉੱਠਦਾ ਹੈ? ਉਹ ਸੰਤ ਫਕੀਰ ਉੱਠਦੇ ਨੇ ਜਿਨ੍ਹਾਂ ਨੇ ਸੰਤਾਂ ਮਹਾਂਪੁਰਸ਼ਾਂ ਦਾ ਰੱਬ ਦਾ ਨਾਮ ਲੈਣਾ ਹੁੰਦਾ ਹੈ। ਅੰਮ੍ਰਿਤ ਵੇਲੇ ਕੌਣ ਉੱਠਦੇ ਨੇ? ਕਿਸਾਨ ਭਰਾ ਉੱਠਦੇ ਨੇ ਵੀ ਅੱਜ ਪਾਣੀ ਦੀ ਵਾਰੀ ਚਾਰ ਵਜੇ ਦੀ ਹੈ, ਉਹ ਫਿਰ ਚਾਰ ਵਜੇ ਉੱਠਦੇ ਨੇ ਸਰਜੀਤ ਸਿੰਘ ਜੀ। ਤੇ ਅੰਮ੍ਰਿਤ ਵੇਲੇ ਕੌਣ ਉੱਠਦੇ ਨੇ? ਇਹੋ ਜਿਹੇ ਮੱਲ ਉੱਠਦੇ ਨੇ ਜਿਹੜੇ ਤਾਰਿਆਂ ਦੀ ਲੋਏ ਲੋਏ ਭਗਤੀ ਕਰਦੇ ਨੇ। ਕੁਸ਼ਤੀ ਫਿਰ ਤੋਂ ਸਟਾਰਟ, ਤਾੜੀ ਮਾਰੋ। ਪਹਿਲਾਂ ਕੁਸ਼ਤੀ ਸਟਾਰਟ ਦਾ, ਫਿਰ ਫਿਰ ਮਿਰਜ਼ਾ ਇਰਾਨੀ ਕਰੀ ਗੱਲ ਤੇ ਨਾਜਰ ਸਿੰਘ ਕਰੀ ਗੱਲ।
ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਕਹਿੰਦਾ ਕੁਸ਼ਤੀ ਕੁਸ਼ਤੀ ਹਰ ਕੋਈ ਕਰਦਾ ਬਈ, ਕੁਸ਼ਤੀ ਕਰਨੀ ਔਖੀ ਏ, ਮਨ ਮਾਰ ਸਾਹ ਜੋ ਬਣਦੇ ਉਹਨਾਂ ਲਈ ਫਿਰ ਸੌਖੀ ਏ, ਮਨ ਮਾਰ ਸਾਹ ਜੋ ਬਣਦੇ ਉਹਨਾਂ ਲਈ ਫਿਰ ਸੌਖੀ ਏ।
ਉਹਨਾਂ ਲਈ ਫਿਰ ਸੌਖੀ ਹੈ। ਲੰਮੀ ਪਾਰੀ ਦਾ ਮੱਲ ਪੰਮਾ ਪਹਿਲਵਾਨ ਹੈ, ਰੂਪਲ ਖੰਨੇ ਵਾਲਾ ਨਿਰਾ ਹੀ ਤੂਫਾਨ ਹੈ, ਊਨੇ ਵਾਲੇ ਗੌਰਵ ਦਾ ਬੜਾ ਬੁਰਾ ਹਾਲ ਹੈ, ਜੱਸੇ ਪੱਟੀ ਦੀਆਂ ਹੁਣ ਕਰ ਕਰ ਗੱਲਾਂ ਏ, ਸਾਬਾ ਕਹਾਲੀ ਵੀ ਮੱਲ ਪੂਰਾ ਚੋਟੀ ਦਾ, ਬੂਮ ਛੇੜੀ ਕਮਲ ਨਹੀਂ ਕਿਸੇ ਤੋਂ ਰੋਕੀ ਦਾ, ਮਾਛੀਵਾੜੇ ਵਾਲਾ ਵੀ ਗੌਰਵ ਦੰਗਲਾਂ 'ਚ ਹੈਟ ਹੈ। ਇੱਧਰ ਮਿਰਜਾ ਇਰਾਨ ਤੇ ਧਰਮਿੰਦਰ ਕੋਹਾਲੀ ਹੁਣ ਪੂਰੇ ਫਿੱਟ ਆ, ਉਧਰ ਮਿਰਜਾ ਇਰਾਨ ਧਰਮਿੰਦਰ ਕੋਹਾਲੀ ਹੁਣ ਪੂਰੇ ਫਿੱਟ ਆ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦੇ ਗੱਜ ਗੱਜ ਹਿੱਕਾਂ ਚੌੜੀਆਂ ਤੇ ਪੱਟ ਬਾਂਗ ਸਦੀਰਾਂ ਦੇ, ਦਿਲ ਕਰਦਾ ਬਸ ਪਾਈ ਜਾਵਾਂ ਦਰਸ ਸਰੀਰਾਂ ਦੇ, ਰੱਜ ਲਹੇੜੀ ਛੱਡ ਦੇ ਉਰਲੀਆਂ ਪਰਲੀਆਂ ਗੱਲਾਂ ਨੂੰ, ਨਾਲ ਗੌਰ ਦੇ ਤੱਕੋ ਲੋਕੋ ਘੁਲਦਿਆਂ ਮੱਲਾਂ ਨੂੰ, ਨਾਲ ਲੋਕੋ ਘੁਲਦਿਆਂ ਮੱਲਾਂ ਨੂੰ।
ਹੋ ਹੋ ਗਈ ਹੋ ਗਈ ਕੁਸ਼ਤੀ, ਰਾਨ ਉਂਗਲ ਖੜੀ ਕਰ ਦਿੱਤੀ ਹੈ ਰੱਬ ਦੀ ਦੇਣ।
ਵਾਹ ਜੀ, ਇਹਦੇ ਵਿੱਚੋਂ ਮਿਰਜ਼ਾ ਪਹਿਲਵਾਨ ਜੀ ਇਰਾਨ, ਵਾਹ
ਮਿਰਜਾ ਇਰਾਨ ਜੇਤੂ ਅੱਜ ਦਾ। ਐਨ ਕਹਿੰਦੇ ਗਾਂਧਰਾ ਵਾਲੇ ਵੀ ਖੁਸ਼ ਹੋ ਗਏ ਐ।
ਵਾਹ।
ਗਾਂਧਰਾ ਵਾਲਿਓ ਆ ਕੇ ਮਿਲ ਕੇ ਜਾਇਓ ਮਾੜਾ ਮੇਰਾ ਭਰਾ।
ਸਰਦਾਰ ਕਸ਼ਮੀਰ ਸਿੰਘ ਜੀ ਬੋਪਾ ਰਾਏ ਨਾਰਵੇ ਵਾਲੇ, ਸਰਦਾਰ ਕਸ਼ਮੀਰ ਸਿੰਘ ਜੀ ਬੋਪਾ ਰਾਏ ਨਾਰਵੇ ਵਾਲੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂਬਰ ਸਿੰਘ ਨੂੰ ਮੁਬਾਰਕਾਂ। ਹਾਂ ਜੀ, ਅੱਜ ਦੇ ਕੁਸ਼ਤੀ ਦੇ ਸਪਾਂਸਰਾਂ ਨੂੰ ਵਧਾਈਆਂ, ਬਾਪੂ ਬਲਵੀਰ ਸਿੰਘ ਜੀ ਉਹਨਾਂ ਨੂੰ ਵਧਾਈਆਂ ਜੀ।
ਸਰ ਸਰਦਾਰ ਦਲਬਾਰਾ ਸਿੰਘ ਜੀ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਪੂ ਜੀ ਸਰਦਾਰ ਬਲਵੀਰ ਸਿੰਘ ਨੂੰ ਮੁਬਾਰਕਾਂ, ਪੁੱਤਰ ਤਰਲੋਚਨ ਸਿੰਘ ਨੂੰ ਇਟਲੀ ਵਾਲੇ ਨੂੰ ਮੁਬਾਰਕਾਂ, ਭਵਿੰਦਰ ਸਿੰਘ ਜੀ ਉਹਨਾਂ ਵੱਲੋਂ ਵਧਾਈਆਂ ਜੀ।
ਵਾਹ ਜੀ ਵਾਹ, ਬਹੁਤ ਵੱਡਾ ਮਾਣ
ਟੋਲੀ ਬੰਦ ਹੋ ਜਾਓ ਵੀ ਵੀਰੇ। ਇਧਰੋਂ ਸਾਡੇ ਚਾਚੇ ਕਹਿੰਦੇ ਬਸ ਫਤਿਹ। ਔਰ ਇਹਦੇ ਨਾਲ ਮੈਂ ਕਿਸੇ ਸ਼ਾਨ ਖਿਲਾਫ ਬੋਲਿਆ ਕਿ ਮੈਂ ਦੋਨੋਂ ਹੱਥ ਜੋੜ ਕੇ ਮਾਫੀ ਚਾਹੁੰਦਾ, ਮੈਂ ਤੁਹਾਡਾ ਵੀਰ ਮੰਗਾ ਲਈਏ। ਇਹਦੇ ਨਾਲ ਹੀ ਬੇਨਤੀ ਹੈ, ਸੋ ਸੰਗਤ ਬਖਸ਼ਣਯੋਗ ਹੈ। ਪਾਈਏ ਫਤਿਹ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਰਹੀ ਤਾਂ ਫਿਰ ਮਿਲਾਂਗੇ, ਰੱਬ ਰੱਖਾ।
ਜੀ। ਸਰਦਾਰ ਕਸ਼ਮੀਰ ਸਿੰਘ ਜੀ ਨਾਰਵੇ ਵਾਲੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਅਗਲੇ ਸਾਲ ਬੋਪਾ ਰਾਏ ਪਰਿਵਾਰ ਵੱਲੋਂ ਦੋ ਲੱਖ ਰੁਪਏ ਦੀ ਝੰਡੀ ਦਾ ਜਿਹੜਾ ਇਨਾਮ ਭਲਵਾਨਾਂ ਨੂੰ ਦਿੱਤਾ ਜਾਣਾ। ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਪੰਚ ਜਗਮੀਤ ਸਿੰਘ ਜੀ। ਸਰ ਕਹਿੰਦੇ ਆਪਾਂ ਵੱਡੇ ਬੰਦੇ ਨੂੰ ਪੰਚ ਮਾਨੇ ਹੁੰਦਾ ਮੁਖੀ, ਇਸ ਨਗਰ ਦੇ ਵੱਡੇ ਮੁਖੀ ਨੇ ਸਮੁੱਚੀ ਪੰਚਾਇਤ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਡੇ ਸਹਿਯੋਗ ਦੇ ਨਾਲ ਇਹ ਕੁਸ਼ਤੀ ਦੰਗਲ ਕਰਵਾਇਆ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਮੂਹ ਗ੍ਰਾਮ ਪੰਚਾਇਤ ਵੱਲੋਂ, ਐਨ ਆਰ I ਵੀਰਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਜੀ। ਸਾਡੇ ਲੱਦਣਾ ਵਾਲਾ ਕਿੰਦਾ ਵੀਰ ਵੀ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹ ਜੀ ਵਾਹ, ਵਾਹ ਜੀ ਵਾਹ।
ਮਾਨਯੋਗ ਸਰਦਾਰ ਸੁਖਦੇਵ ਸਿੰਘ ਜੀ ਚਾਹਲ ਸਾਹਿਬ, ਵਾਹ ਜੀ ਵਾਹ। ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੈਂਬਰ ਪਹਿਲਵਾਨ ਜੀ ਸ਼ਾਹਕੋਟ, ਬਹੁਤ ਵਧੀਆ ਜੋੜਾ ਮਿਲਾਉਣ ਦੀ ਸੇਵਾ ਕੀਤੀ ਹੈ। ਲੈਂਬਰ ਭਲਵਾਨ ਜੀ, ਤੁਸੀਂ ਵੀ ਵਧਾਈ ਦੇ ਪਾਤਰ ਹੋ। ਸਾਰੀ ਸੰਗਤ ਅਸੀਂ ਤਹਿ ਦਿਲੋਂ, ਸਾਊਂਡ ਵਾਲੇ ਵੀਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੈਲੋ ਬਈ, ਇੱਕ ਮਿੰਟ ਢੋਲੀ ਸਾਹਿਬ, ਇਹ ਇੱਕੀ ਹਜ਼ਾਰ ਰੁਪਏ ਦੇ ਮੱਲ ਜਿਹੜੇ ਨੇ ਜਗਰੂਪ ਪਹਿਲਵਾਨ ਤੇ ਧਰਮਿੰਦਰ ਡੇਰਾ ਬਾਬਾ ਪੰਜ ਪੀਰ, ਉਹ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ ਪੰਚਾਇਤ ਵਾਲਿਆਂ ਤੋਂ, ਨਗਰ ਵਾਲਿਆਂ ਤੋਂ। ਸੋ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਬੇਨਤੀ ਹੈ ਜਗਰੂਪ ਉਹਨਾਂ ਨੂੰ ਜਿਹੜੇ ਦੋ ਨੰਬਰ ਦੀ ਝੰਡੀ ਦੇ ਮੱਲ ਨੇ ਤੇ ਪੰਜ ਕਿਲੋ ਕੇ ਜਿਹੜਾ ਇਹ ਜੇਤੂ ਮੱਲ ਦੇ ਵਾਸਤੇ ਮਿਰਜਾ ਇਰਾਨ ਤੇ ਅੱਜ ਦੇ ਪੰਜ ਕਿਲੋ ਦਾ ਕੇ ਗੁਪਤ ਦਾਨ ਜਿਹੜਾ ਹੈ, ਸੋ ਉਹਨਾਂ ਦਾ ਵੀ ਵੀਰਾਂ ਦਾ ਧੰਨਵਾਦ ਕਰਦੇ ਆ। ਪੰਜ ਕਿਲੋ ਕੇ ਜਿਹੜਾ ਗੁਪਤ ਦਾਨ ਹੈ ਜੀ ਆਪਾਂ ਕਰ ਦਿੱਤਾ। ਹੈਲੋ, ਹਾਂਜੀ, ਆ ਮੁੰਡਾ ਆ ਗਿਆ ਲੱਖਾ, ਜਗਰੂਪ ਦਾ ਹੀ ਆ ਕੱਢ ਆ ਗਿਆ ਇਹ ਜਗਰੂਪ ਦਾ ਹੀ ਮੁੰਡਾ ਵਾ। ਹੈਲੋ ਜਗਰੂਪ, ਜਗਰੂਪ ਆਪ ਆਓ ਯਾਰ, ਏਦਾਂ ਨਹੀਂ ਮਾਨ ਸਨਮਾਨ ਦੇਣਾ। ਆ ਗਿਆ ਤੁਸੀਂ, ਆ ਗਿਆ ਧਰਮਿੰਦਰ ਵੀ ਆ ਗਿਆ ਭਾਜੀ, ਆ ਗਏ ਦੋਵੇਂ ਮੱਲ ਆ ਗਏ। ਆਵੇ ਆ ਗਿਆ ਜਗਰੂਪ ਤੇ ਆ ਧਰਮਿੰਦਰ ਬੈਠਿਆ ਕਿੱਦਾਂ?
ਆਜੋ ਆਜੋ ਭਲਵਾਨ ਜੀ, ਜਗਰੂਪ ਭਲਵਾਨ ਜੀ ਆਓ ਛੇਤੀ ਛੇਤੀ ਆਪਣਾ ਮਾਨ ਸਨਮਾਨ ਲਓ। ਚੰਦਨ
ਯਾਰ ਕੋਈ ਗੱਲ ਨਹੀਂ, ਆਪਣੇ ਵੱਡੇ ਭਲਵਾਨ ਨੇ। ਹਾਂਜੀ ਕੁਲਵਿੰਦਰ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸੋਢੀ ਭਾਈ ਉਹਨਾਂ ਦਾ, ਲੈਂਬਰ ਸਿੰਘ ਜੀ ਉਹਨਾਂ ਦਾ, ਰਣਜੀਤ ਲਿੱਲ, ਸਾਡੇ ਰੈਫਰੀ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਰੈਫਰੀ ਦੀ ਵਧੀਆ ਸੇਵਾ ਕੀਤੀ ਹੈ। ਸੋ ਸਾਰੇ ਰੈਫਰੀ ਵੀਰਾਂ ਦਾ ਵੀ ਧੰਨਵਾਦ ਹੈ। ਲੰਗਰ ਵਾਲੇ ਵੀਰਾਂ ਦਾ, ਮਾਤਾਵਾਂ ਦਾ, ਭੈਣਾਂ ਦਾ ਜਿਹੜੀਆਂ ਪਕਾ ਰਹੀਆਂ ਨੇ, ਕੋਈ ਭਾਂਡਿਆਂ ਦੀ ਸੇਵਾ ਕਰ ਰਿਹਾ, ਕੋਈ ਜੋੜਿਆਂ ਦੀ ਸੇਵਾ ਕਰਦਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਮੱਲੀ ਸਾਹਿਬ, ਮੱਲੀ ਨੇ ਵੀ ਬਿੱਲਾ ਮੂਹਰੇ ਕਰਤਾ ਥੋੜਾ ਜਿਹਾ। ਹਾਂ, ਇਹ ਵੀ ਵੀਰਾਂ ਦਾ ਧੰਨਵਾਦ ਹੈ, ਸੇਵਾ ਕੀਤੀ ਖਾੜੇ ਦੀ। ਬਾਬਾ ਸਾਰਿਆਂ ਦੀ ਸੇਵਾ ਸਫਲ ਕਰੇ। ਹਾਂਜੀ ਪ੍ਰੀਤ ਭਾਜੀ, Jagat Punjabi ਭਾਜੀ ਆ ਜਾਓ ਯਾਰ, ਤੁਸੀਂ ਵੀ ਆ ਜਾਓ। ਪੱਟੀ ਵਾਲਿਆ ਮਾੜਾ ਕੈਮਰੇ ਤੋਂ ਸਾਈਡ ਤੇ ਹੋ ਜੀ। ਭਾਜੀ ਆ ਜਾਓ ਯਾਰ, ਆ ਜਾਓ ਯਾਰ, ਆ ਜਾਓ ਸਾਰੇ, ਆ ਜਾਓ ਯਾਰ। ਇਹ ਮੇਲਾ ਸਾਰੇ ਨਗਰ ਦਾ ਮੇਲਾ, ਸਾਰਿਆਂ ਦਾ ਸਾਂਝੀ ਹੈ। ਪਰਮਾਤਮਾ ਮਿਹਰ ਕਰੇ, ਇਹ ਮੇਲਾ ਸਾਰੇ ਨਗਰ ਦਾ, ਸਾਰੇ ਪਿੰਡ ਦਾ। ਹਾਂਜੀ, ਅੱਜ ਦੇ ਸਤਿਕਾਰਯੋਗ ਪਿੰਡ ਵਾਸੀਆਂ ਨੂੰ ਵਧਾਈਆਂ। ਹਾਂਜੀ, ਹੋ ਗਿਆ ਜੀ। ਲਓ ਜੀ, ਇੱਕ ਮਿੰਟ ਰੁਕ ਜਾਓ, ਕਹਿੰਦੇ ਹੋਰ। ਚਾਚਾ ਆ ਜਾ ਇੱਥੇ, ਆ ਜਾਓ, ਆ ਜਾਓ ਭਾਜੀ, ਆ ਜਾਓ। ਗੈਰੀ ਭਾਜੀ, ਗੈਰੀ Canada, ਗੈਰੀ ਵੀਰੇ ਯਾਰ, ਗੈਰੀ ਕਿੱਥੇ? ਮਾੜਾ ਫਤਿਹ ਸਾਂਝੀ ਕਰ ਲਵੇ ਮੈਨੂੰ, ਮੈਂ ਵੀ ਦਰਸ਼ਨ। ਧੰਨਵਾਦ ਗੈਰੀ ਭਾਈ, ਆਓ ਸਾਡੇ ਗੈਰੀ ਭਾਜੀ Canada ਤੋਂ, ਜੀ ਆਇਆਂ ਨੂੰ, ਸਤਿਕਾਰਯੋਗ ਨੇ। ਸਰਪੰਚ ਸਾਹਿਬ ਆ ਜਾਓ, ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਨਾਲ ਆਓ। ਆਰਪੀ ਵੀ ਲਾਈਵ ਦੇਖ ਰਿਹਾ, ਦੋ ਵਾਰੀ ਫੋਨ ਕਰ ਦਿੱਤਾ, ਮੈਂ ਵਧਾਈਆਂ ਬੋਦੀਆਂ ਕਰਦੇ ਆ। ਅੱਜ ਸਰਪੰਚ ਸਾਹਿਬ ਵੱਲ ਵੀ ਦੋ ਤਿੰਨ ਪਾਰਟੀਆਂ ਹੋਈਆਂ ਤੇ ਨਹੀਂ ਤੇ ਡਿੱਗਿਆ ਮੇਲੇ 'ਚ ਫੋਨ ਨਹੀਂ ਮਿਲਦਾ। ਸਰਪੰਚ ਸਾਹਿਬ ਜੀ, ਨੰਬਰ ਬਹੁਤ ਜ਼ਰੂਰੀ ਹੁੰਦੇ ਆ, ਸੋ ਇਹ ਲੱਖਾਂ ਦਾ ਦਾਤਾ ਹੀ ਹੈ। ਹਾਂਜੀ, ਪਟਕੇ ਵਾਲੇ ਮਿਰਜਾ ਇਰਾਨ, ਮਿਰਜਾ ਇਰਾਨ ਧਰਮਿੰਦਰ ਕੋਹਾਲੀ, ਮਿਰਜਾ ਇਰਾਨ ਧਰਮਿੰਦਰ ਕੋਹਾਲੀ, ਮਿਰਜਾ ਇਰਾਨ ਧਰਮਿੰਦਰ ਕੋਹਾਲੀ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ। ਭਾਜੀ ਫਿਰ ਪੰਚਾਇਤ ਨੇ ਜਾਣਾ। ਧਰਮਿੰਦਰ ਭਲਵਾਨ ਜੀ ਆਜੋ, ਸਤਿਕਾਰਯੋਗ ਨੇ ਮਿਰਜਾ ਇਰਾਨ।
ਆਓ ਜੀ ਮਿਰਜ਼ਾ ਇਰਾਨ।